ਹੈਪੀ ਬਰਥਡੇ ਜੀ ਸੰਦੀਪ, ਫੌਜੀ ਯੂਕੇ, ਦੋਨਾਂ ਨੂੰ ਬਾਈ ਤੁਹਾਨੂੰ ਹੈਪੀ ਬਰਥਡੇ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵੇਰੇ ਸਵੇਰੇ ਗਰਾਊਂਡ 'ਚ ਆਏ ਸੀ ਬਈ ਜਿਮ ਲਾਉਣ, ਤੇ ਹਫ਼ਤਾ ਕੁ ਹੋ ਗਿਆ ਮਿਸ ਨਹੀਂ ਕਰੀ, ਰੋਜ਼ ਜਾਈਦਾਗਾ ਤੇ ਮਸਾਂ ਹੀ ਹੋਇਆਗਾ, ਮਸਾਂ ਹੀ ਰੂਟੀਨ ਜਿਹਾ ਬਣਿਆ ਹੌਲੀ ਹੌਲੀ। ਤੇ ਅੱਜ ਦੋ ਮੁੰਡੀ ਦਾ ਸਾਡਾ ਜਨਮ ਦਿਨ ਆ, ਕੱਲ ਭੁੱਲਰ ਦਾ ਸੀਗਾ ਤੇ ਆਪਣੇ ਆੜੀ ਭੁੱਲਰ ਜਿਹੜਾ ਕਮਰੇ 'ਚ ਰਹਿੰਦਾ, ਤੇ ਅੱਜ ਹੈਗਾ ਫੌਜੀ ਦਾ, ਫੋਜੀ ਯੂਕੇ ਵਾਲਾ। ਦੋਨਾਂ ਨੂੰ ਹੈਪੀ ਬਰਥਡੇ, ਠੀਕ ਹੈ ਜੀ। ਤੇ ਬਣਾਵਾਂਗੇ ਅੱਜ ਉਹਨਾਂ ਦਾ ਹੈਪੀ ਬਰਥਡੇ ਵੀ ਮਨਾਉਣਾ ਚਾਹੀਦਾ ਕਦੇ ਮਾੜਾ ਮਾੜਾ, ਕੁਛ ਨਹੀਂ ਹੁੰਦਾਗਾ, ਚੱਲਦਾ ਰਹਿੰਦਾ ਕੰਮ। ਤੰਗੀਆਂ ਤੁੰਗੀਆਂ ਆਉਂਦੀਆਂ ਰਹਿੰਦੀਆਂ, ਰੋਜ਼ ਬੂਟ ਹੀ ਵੇਚੀਦੇ ਰੋਜ਼, ਤੇ ਮਾੜਾ ਚੱਲ ਫਨ ਵੀ ਕਦੇ ਕਦੇ ਕਰ ਲੈਣਾ ਚਾਹੀਦਾਗਾ, ਜ਼ਿੰਦਗੀ ਚੱਲਦੀ ਰਹਿਣੀ ਹੈਗੀ। ਤੇ ਹੁਣ ਕਹਿੰਦਾ ਜਿਮ ਲਾ ਲਈਏ, ਫੇਰ ਦੇਖਦੇ ਆ ਕੀ ਮਾਹੌਲ ਹੈਗਾ ਉੱਥੇ ਜਾ ਕੇ। ਬਾਬੇ ਉਹ ਵਰਦੀਆਂ ਹੋਈਆਂ ਪਈਆਂ ਗਿੱਲੀਆਂ, ਦੋਨੇ ਰਾਤ ਇਕੱਠੀਆਂ ਹੀ ਧੋਤੀਆਂ ਗਈਆਂ, ਸਵੇਰੇ ਧੋਤੀਆਂ ਮਾਤਾ ਨੇ ਉੱਠ ਕੇ, ਤੇ ਹੁਣ ਇਹ ਹੈਗੀਆਂ ਦੋਨੇ ਗਿੱਲੀਆਂ। ਤੇ ਕਰਦੇ ਆ ਕੋਈ ਸਿਸਟਮ ਮਾਰ ਕੇ ਪ੍ਰੈਸ, ਦੇਖਦੇ ਆ ਕਿੰਨੀਆਂ ਕੁ ਸੁੱਕਦੀਆਂ ਤੇ ਕਿੰਨੀਆਂ ਕੁ ਨਹੀਂ, ਕੀ ਬਣਦਾ ਤੇ ਕੀ ਨਹੀਂ। ਹੋ ਗਏ ਤਿਆਰ। ਅੱਜ ਕਹਿੰਦੇ ਮਗਰਲੇ ਪੁਰਾਣੇ ਕੱਪੜੇ ਕੱਢ ਲਏ, ਸਾਲ 2 ਸਾਲ ਹੋ ਗਏ ਇਹਨਾਂ ਨੂੰ। ਆਹ ਵਰਦੀ ਮਿਲੀ ਸੀ, ਇਹ ਘੈਂਟ ਸੀਗੀ, ਬਹੁਤ ਘੈਂਟ ਸੀਗੀ। ਤੇ ਹੁਣ ਇੱਕ ਹੋਰ ਨਵੀਂ ਆਈ ਆ, ਉਹ ਵੀ ਦਿਖਾਵਾਂਗੇ, ਸਾਦਾ ਰੰਗੀ। ਹਰਪਾਲ ਨੂੰ ਕਹਿੰਦੇ ਧਾਰਾ ਬੁਲਾਇਆ, ਅੱਜ ਧਾਰਾ ਸੱਦਿਆ ਚੋਬਰ ਨੂੰ। ਸਮਾਨ ਥੋੜਾ ਜ਼ਿਆਦਾ ਹੋ ਗਿਆ ਸੀ ਹਰਪਾਲ। ਉਹ ਆਪਣੇ ਬਿਸਕੁਟ ਆ, ਤੜਕੇ ਚ ਚਾਹ ਨਾਲ ਖਾ ਲਿਆ ਕਰਾਂਗੇ ਦੋ ਦੋ। ਜਿਮ ਜੁਆਇਨ ਕੀਤੀ ਹੋਈ ਆ ਹੁਣ।
ਚਲੋ ਜੀ।
ਉਹ ਵੀ ਚੱਕ ਢੋਲੀ, ਤੇ ਮੈਂ ਆਂਡੇ ਚੱਕ ਕੇ ਲਿਆਉਣਾ ਹਜੇ। ਓਹੋ ਬਾਬੇ, ਉਹ ਆਂਡੇ ਸਾਡੇ, ਆਂਡੇ, ਆਂਡੇ, ਆਂਡੇ। ਇਹਨਾਂ ਨੂੰ ਆਈਂ ਲੈ ਜਾ ਹਨਾ ਮੈਂ। ਠੀਕ ਆ ਮਾਤਾ ਜੀ ਫਿਰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮਿਲਦੇ ਆ ਤੱਕ ਤੱਕ ਲਈ। ਵਰਦੀ ਧਵਾਉਣ ਆਉਣਾ ਦਾ ਜਦੋਂ ਮਾਤਾ ਕਹਿੰਦੀ ਹੂੰ ਤਾਂ ਆਉਂਦਾ ਨਹੀਂ, ਜਦੋਂ ਲੋੜ ਹੁੰਦੀ ਹੈ ਘਰੇ ਉਦੋਂ ਹੀ ਆਉਂਦਾਗਾ। ਹੈਂ, ਚੰਗਾ ਮਾਂ। ਹਾਂ ਬਈ ਭੁੱਲਰਾ, ਕੀ ਹਾਲ ਹੈ?
ਵਧੀਆ, ਵਧੀਆ, ਵਧੀਆ।
ਆ ਮੂੰਹ ਜਿਹਾ ਨਾ ਲੁਕੋ, ਹੈਪੀ ਬਰਥਡੇ ਵਾਲਿਆ, ਤੇਰਾ ਤੇ ਫੌਜੀ ਦਾ ਹੈਪੀ ਬਰਥਡੇ ਹੈ, ਖਰਚਾ ਤਾਂ ਹੋਊਗਾ।
ਫੌਜੀ ਭਾਈ, ਹੈਪੀ ਬਰਥਡੇ।
ਹਾਂ, ਫੌਜੀ ਆਪਣੇ ਤੋਂ ਦੂਰ ਹੈ, ਨੇੜੇ ਹੁੰਦਾ ਤਾਂ ਥੋੜਾ ਹੋਰ ਧੂਮ ਧਮਾਕੇ ਨਾਲ ਬਣਾਉਂਦੇ।
ਨਹੀਂ, ਨਹੀਂ, ਪਰ
ਯੂਕੇ ਦੀ ਧਰਤੀ 'ਚ ਬੈਠਾ ਕਹਿੰਦੇ ਨੌਜਵਾਨ।
ਕਹਿੰਦੇ ਕਿੱਥੇ ਬੈਠਾ ਹੈ? ਕਹਿੰਦੇ ਉਹ ਗੋਰਿਆਂ ਕੋਲੇ ਬੈਠਾ ਹੈ, ਯੂਕੇ ਦੀ ਧਰਤੀ 'ਚ ਨੌਜਵਾਨ ਕਹਿੰਦੇ। ਬਾਬਾ। ਫਿਰ ਵੀ ਉਹਦੇ ਕਹਿੰਦਾ ਕੋਈ ਚੱਕਰ ਨਹੀਂ, ਹੈਪੀ ਬਰਥਡੇ ਮਨਾਇਆ ਜਾਊਗਾ ਕਹਿੰਦੇ ਚੋਬਰੋ।
ਤੇਰਾ ਵੀ ਮਨਾਇਆ ਜਾਊਗਾ, ਐਂ ਜੇ ਨਾ ਕਰ, ਖਰਚਾ ਤੇਰਾ ਵੀ ਹੋਊਗਾ। ਚੱਲ ਲਾ ਲੌਕ।
ਉਹ ਆ ਗਿਆ ਮੇਰੇ ਵੀਰੋ, ਕਹਿੰਦੇ ਅੱਜ ਕੌਣ ਹੈ? ਕਹਿੰਦੇ ਬੇਬੇ ਦੇ ਹੱਥ ਦੀਆਂ ਰੋਟੀਆਂ ਖਾਵਾਂਗੇ, ਕਹਿੰਦੇ ਚੌਲ ਖਾ ਖਾ ਅੱਕੇ ਪਏ ਸੀ ਮੁੰਡੇ। ਕਹਿੰਦੇ ਬੇਬੇ ਨੇ ਰੋਟੀਆਂ ਭੇਜੀਆਂ, ਨਾਲ ਭੇਜਿਆ ਬਿਸਕੁਟ।
ਚੱਲ ਪਏ ਬਾਈ ਹਾਫੜੇ ਆਪਾਂ ਘਰ ਨੂੰ। ਨਿੱਕਾ ਖਾਨੇ ਵਾਲਾ। ਹੈਪੀ ਬਰਥਡੇ ਜੀ। Happy birthday to you.
Happy birthday to you, dear Chachu. Happy birthday to you. Happy birthday
Happy birthday ਜੀ ਸੰਦੀਪ, ਫੌਜੀ ਯੂਕੇ, ਦੋਨਾਂ ਨੂੰ ਬਾਈ ਤੁਹਾਨੂੰ ਹੈਪੀ ਬਰਥਡੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦੋਨਾਂ ਨੂੰ। ਚੱਕ ਲਓ ਮੁੰਡਿਓ, ਕੁਛ ਨਾ ਬਚੇ ਹੁਣ।
ਚੱਕ ਦੇ ਫੱਟੇ।
ਕੇਕ ਤੈਨੂੰ ਅਸੀਂ ਖਵਾਈ ਜੀ।
ਫੇਰ ਤੂੰ ਆਖੇਂਗਾ ਮੈਂ ਤਾਂ ਰਹਿ ਗਿਆ ਬਾਲੇ
ਵੱਡਾ ਬੰਦਾ ਤਾਂ ਰਹਿ ਗਿਆ, ਖੁੱਡਾ ਰੜੀ ਜਾਂਦਾ, ਫੱਟ ਦੇ ਮੀਟ ਪਾ ਕੇ ਮੇਰੇ ਸਾਲੇ।
ਫੌਜੀ ਦੇ ਨਾਂ ਨਾਲ ਮੈਂ ਖਾ ਲੈਣਾ ਗਾ।
ਫੌਜੀ ਬਾਬੇ ਨੂੰ ਵੀ ਲਾਓ ਵੀਡੀਓ ਕਾਲ, ਆਏ ਇਹਨਾਂ ਦੀ ਗੱਲ ਪਰ ਚੱਲਣਾ।
ਸਿਗਰਾ ਨੂੰ ਲਾਓ ਫੋਨ।
ਆ ਜਾਓ ਇੱਕ ਬਾਬਾ।
ਹੈਪੀ ਬਰਥਡੇ ਫੌਜੀ ਬਾਈ।
ਲਓ ਬਾਈ ਜੀ, ਫੌਜੀ ਬਾਬਾ।
ਆ ਫੌਜੀ ਬਾਬੇ ਦਾ
ਖਾ ਖਾ, ਤੂੰ ਆਪ ਹੀ ਖਾ।
Happy birthday.
ਚੱਕਦਾ ਠੀਕ ਹੈ, ਤੂੰ ਲੀਕਰਾਂ ਉਹਦੀ ਵਾਲੀ ਗੱਲ ਆ, ਨਾਲ ਬਾਬਾ ਹੋਊਗਾ।
ਅੱਧਾ ਹੈਗਾ
ਫੌਜੀ ਦੇ ਵਾਲਾ ਮੈਨੂੰ ਭਜਾਇਆ, ਫਿਰ ਮੈਂ ਵਿਆਹ ਮਾਮਾ ਉਹ ਮੈਂ ਉਹ ਧੰਨਵਾਦ।